ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੋਧੀ ਬੋਲਦਾ ਤੁਹਾਡਾ, ਜਿਹੜਾ ਦੁੱਧ ਪਾ ਕੇ ਜਾਂਦਾ ਹੁੰਦਾ।
ਹਾਂਜੀ, ਬੋਲੋ।
ਕਿਵੇਂ ਹੋ?
ਠੀਕ ਹੈ ਜੀ, ਤੁਸੀਂ ਦੱਸੋ?
ਬਸ ਠੀਕ ਆ। ਦੁੱਧ ਦਾ ਹਿਸਾਬ ਲਾਈ ਜਾਂਦਾ ਸੀ ਤੇ 3500 ਰੁਪਏ ਬਣਦਾ ਤੁਹਾਡਾ।
ਅੱਛਾ।
ਹੂੰ।
ਕੋਈ ਨੀ ਜੀ, ਆ ਜਾਓ ਜੀ, ਲੈ ਜਾਓ ਜੀ।
ਕੀ ਲੈ ਜੀਏ ਆ ਕੇ?
ਹੈਂ?
ਕੀ ਲੈ ਜੀਏ ਆ ਕੇ?
ਪੈਸੇ।
ਅੱਛਾ, ਪੈਸੇ ਲੈ ਜੀਏ।
ਹੂੰ।
ਕੁਛ ਹੋਰ ਨਹੀਂ ਦਿੰਦੇ?
ਹੋਰ ਕੀ ਲੈਣਾ ਤੁਸੀਂ?
ਦੁੱਧ ਦੇ ਬਦਲੇ ਦੁੱਧ ਦੇ ਦਿਓ।
ਅੱਛਾ।
ਹੂੰ। ਪਤਾ ਕਿੰਨੇ ਜੋ 2 ਸਾਲ ਹੋ ਗਏ ਦੁੱਧ ਪਾਉਣ ਆਉਂਦੇ ਨੂੰ ਤੇਰੇ ਕੋਲੇ।
ਦੁੱਧ। ਹੂੰ।
2 ਸਾਲਾਂ ਦਾ ਮਾਰੀ ਜਾਂਦਾ ਟਰਾਈ ਤੇਰੇ ਤੇ।
ਹੂੰ।
ਹੁਣ ਤੂੰ ਪਾ ਦਿੰਦੀ ਨਹੀਂ ਤੇ ਰੋਜ਼ ਜਦੋਂ ਦਿਖਾ ਕੇ ਜੋ ਭਾਂਡਾ ਲੈ ਕੇ ਦੁੱਧ ਪਾਉਣ ਆਉਂਦੀ ਹੈ ਜਦੋਂ,
ਹੂੰ।
ਉਹ ਦਿਖਾ ਕੇ ਦੁੱਧ ਤੇ ਮੂਡ ਖਰਾਬ ਕਰਕੇ ਉੱਠ ਜਾਂਦੀ ਹੈ।
ਅੱਛਾ।
ਤੈਨੂੰ ਪਤਾ ਉਹ ਤੋਂ ਬਾਅਦ ਕਿੰਨੀ ਮੇਰੀ ਹਾਲਤ ਖਰਾਬ ਹੁੰਦੀ ਹੈ?
ਅੱਛਾ।
ਹੋਰ ਪਤਾ ਨਹੀਂ ਲੱਗਦਾ ਤੈਨੂੰ? ਉਦੋਂ ਦਿਖਾਈ ਜਾਂਦੀ ਦੁੱਧ।
ਮੈਨੂੰ ਪਤਾ ਹੀ ਨਹੀਂ ਲੱਗਦਾ, ਨਹੀਂ ਮੈਂ ਤੁਹਾਡੀ ਹਾਲਤ ਖ਼ਰਾਬ ਹੋਣ ਹੀ ਨਹੀਂ ਦਿੰਦੀ।
ਹੁਣ ਕਿਉਂ ਨਹੀਂ ਹੁੰਦੀ? ਜਦੋਂ ਐਂ ਝੁੱਕ ਕੇ ਜਦੋਂ ਭਾਂਡੇ 'ਚ ਦੁੱਧ ਪਵਾਉਂਦੀ ਹਾਂ, ਮੈਂ ਦੁੱਧ ਪਾਉਂਦਾ, ਤੈਨੂੰ ਪਤਾ ਮੈਂ ਅੱਧਾ ਕਿੱਲੋ ਦੁੱਧ ਫਾਲਤੂ ਪਾਤਾ ਅੱਜ ਤੈਨੂੰ।
ਨਹੀਂ, ਮੈਨੂੰ ਤਾਂ ਨਹੀਂ ਪਤਾ ਬਈ।
ਪਤਾ ਕਿਉਂ ਨਹੀਂ ਲੱਗਿਆ ਤੈਨੂੰ? ਐਵੇਂ ਹੁਣ ਜ਼ਿਆਦਾ ਚਲਾਕ ਨਾ ਬਣਿਆ ਕਰ ਹੁਣ। ਕੋਈ ਗੱਲ ਨਹੀਂ, ਨਹੀਂ ਨਹੀਂ ਲੈਂਦਾ ਤੇਥੋਂ ਪੈਸੇ ਅੱਧੇ ਕਿੱਲੋ ਦੇ।
ਅੱਛਾ ਜੀ।
ਹੋਰ ਕੀ ਹੈ, ਪਿਆਰ ਹੋ ਗਿਆ ਤੇਰੇ ਨਾਲ, ਫਿਰ ਅੱਧੇ ਕਿੱਲੋ ਦੇ ਪੈਸੇ ਲਵਾਂਗੇ ਤੇਰੇ ਤੋਂ ਕਿ।
ਕਿੰਨਾ ਕੁ ਹੋ ਗਿਆ ਪਿਆਰ ਜਨਾਬ ਨੂੰ?
ਵਾਧੂ ਹੋ ਗਿਆ ਮੈਨੂੰ ਤਾਂ। ਆ ਤੀਰ ਮਾਰਾ ਤਾਂ ਹੱਥ 'ਚ ਹੈ, ਇਹਦੀ ਕਸਮ ਖਾ ਕੇ ਕਹਿੰਦਾ ਵਾਧੂ, ਸੱਚੀ ਵਾਧੂ ਹੋ ਗਿਆ।
ਹੂੰ। ਅੱਛਾ।
ਤੇ ਹੋਰ। ਹੂੰ।
ਫੇਰ ਤਾਂ ਠੀਕ ਹੈ, ਚਲੋ ਸਾਡੇ ਨਾਲ ਹੀ ਹੋਇਆ ਪਿਆਰ ਤੁਹਾਨੂੰ।
ਤੈਨੂੰ ਕੀ ਲੱਗਦਾ ਮੇਰਾ ਜਣੀ ਖਣੀ ਨਾਲ ਪਿਆਰ ਹੋ ਜਾਂਦਾ ਜਿਹਦੇ ਜਿਹਦੇ ਮੈਂ ਦੁੱਧ ਪਾਉਣ ਜਾਂਦਾ?
ਕੀ ਤਾਂ ਦੁੱਧ ਤਾਂ ਜਣੀਆਂ ਖਣੀਆਂ ਨੂੰ ਹੀ ਪਾਉਣ ਜਾਂਦੇ ਆ।
ਪਰ ਜੇ ਤੇਰੇ ਦੁੱਧਾਂ 'ਚ ਗੱਲ ਹੈ ਨਾ, ਉਹ ਕਿਤੇ ਵੀ ਹੈ ਨਹੀਂ ਗੀ। ਐਂ ਤਾਂ ਬਾਜ਼ਾਰ ਜਾਂਦਾ ਹੀ ਹਾਂ ਮੈਂ ਪਾਉਣ ਦੇ ਵਿੱਚ, ਬਾਜ਼ਾਰ ਬਥੇਰੀਆਂ ਉਹਨੂੰ ਵੱਡੇ ਵੱਡੇ ਘਰਾਂ ਦੀਆਂ ਮਿਲਦੀਆਂ, ਪਰ ਉਹਨਾਂ ਦੇ ਜਮਾਂ ਸੁੱਕੇ ਜਿਹੇ ਪਏ ਹੁੰਦੇ ਆ, ਪਰ ਤੇਰੇ ਵਾਲੇ 'ਚ ਗੱਲਬਾਤ ਹੈ ਪੂਰੀ, ਐ ਮੇਰੇ ਸਿਰ ਜਿੱਡੇ ਜਿੱਡੇ ਆਏ।
ਹੂੰ। ਅੱਛਾ।
ਤੇ ਹੋਰ ਮੇਰਾ ਜੀਅ ਤਾਂ ਕਰਦਾ ਦੋਨਾਂ ਦੇ ਵਿਚਾਲੇ ਸਿਰ ਦੇ ਕੇ ਤੇ ਐਵੇਂ ਖੇਡਦਾ ਰਵਾਂ ਮੈਂ।
ਹੂੰ।
ਹੂੰ।
ਕੋਈ ਨੀ।
ਤੇ ਖੇਡਣ ਦਾ ਤੂੰ ਮੌਕਾ ਦੇਵੇਂ ਤਾਂ।
ਕੋਈ ਨੀ, ਦੇਵਾਂਗੇ ਮੌਕਾ।
ਪੈਸੇ ਪੂਸੇ ਕਦੋਂ ਦੇਣੇ ਆ ਮੈਨੂੰ ਫਿਰ?
ਦੇ ਦਿਆਂਗੇ ਪੈਸੇ, ਤੁਸੀਂ ਆਓਗੇ ਜਦੋਂ, ਪੈਸੇ ਲੈ ਲਓ ਜੀ।
ਰਹਿਣ ਦੇ ਪੈਸੇ ਪੂਸੇ ਰਹਿਣ ਦੇ, ਮੈਨੂੰ ਤਾਂ ਦੁੱਧ ਹੀ ਪਿਆ ਦਿਆ ਕਰ ਮੈਨੂੰ ਤਾਂ, ਦੁੱਧ ਦੇ ਬਦਲੇ ਦੁੱਧ, ਖੂਨ ਕੇ ਬਦਲੇ ਖੂਨ ਕੇ ਬਦਲੇ ਖੂਨ, दूध ਕੇ ਬਦਲੇ ਦੂਧ।
ਚਲੋ ਕੋਈ ਨੀ। ਅੱਛਾ।
ਹੂੰ।
ਲੈ ਲਓ ਜੀ ਫਿਰ, ਕੋਈ ਗੱਲ ਨੀ।
ਅੱਛਾ, ਲੈ ਤੂੰ, ਮੈਂ ਤਾਂ ਆਖਿਆ ਤੂੰ ਮੈਨੂੰ ਸਾਹਮਣੇ ਲੜੇਂਗੀ, ਤੂੰ ਤਾਂ ਤਿਆਰ ਹੀ ਬੈਠੀ ਹੈ।
ਹੂੰ।
ਹੂੰ।
ਤੁਸੀਂ 2 ਸਾਲ ਦੇ ਪੁਰਾਣੇ ਦੋਧੀ ਹੋ ਸਾਡੇ, ਤੁਹਾਨੂੰ ਲੜਨਾ ਹੈ ਕਿ?
ਆ ਲੜ ਕੇ ਮੈਂ ਫਿਰ ਦੁੱਧ 'ਚ ਪਾਣੀ ਪਾ ਜਾਇਆ ਕਰੂੰਗਾ ਫਿਰ ਤੈਨੂੰ, ਫਿਰ ਤੂੰ ਲੜਿਆ ਕਰੇਂਗੀ ਮੇਰੇ ਨਾਲ।
ਤਾਂ ਹੀ ਤਾਂ ਤੁਹਾਨੂੰ ਹਾਂ ਭਰਤੀ।
ਅੱਛਾ, ਇੰਨਾ ਜੀ ਕਰੀ ਜਾਂਦਾ ਹੈ ਕਿ
ਹਮ, ਦੁੱਧ ਖਾਤਰ।
ਦੁੱਧ ਖਾਤਰ, ਦੁੱਧ ਦੇ ਬਦਲੇ ਦੁੱਧ। ਤੇਰੀ ਕਿਤੇ ਹੋਰ ਨਾਲ ਵੀ ਹੈਗੀ ਤੇਰੀ ਫਰੈਂਡਸ਼ਿਪ ਕਿਸੇ ਨਾਲ?
ਹਾਂ। ਨਹੀਂ, ਕਿਸੇ ਨਾਲ ਨਹੀਂ ਗੀ।
ਕਿਸੇ ਨਾਲ ਨਹੀਂ ਗੀ?
ਘਰੇ ਹੀ ਆ ਮੇਰੇ ਸਭ ਨਾਲ ਹੀ ਬਸ।
ਹਾਂ, ਮੇਰੇ ਨਾਲ ਹੀ ਰੱਖਣੀ ਹੈ ਫਿਰ ਹੁਣ।
ਹੂੰ।
ਜੇ ਕਿਸੇ ਹੋਰ ਨਾਲ ਰੱਖ ਲਿਆ ਨਾ, ਫਿਰ ਦੇਖ ਲੈ, ਫਿਰ ਦੁੱਧ 'ਚ ਡੱਡੂ ਪਾ ਕੇ ਦੇ ਦਿੰਦਾ ਤੈਨੂੰ ਮੈਂ।
ਹੂੰ। ਹੋਏ ਹੋਏ।
ਹੂੰ।
ਡੱਡੂ।
ਦੁੱਧ 'ਚ ਡੱਡੂ ਪਾ ਕੇ ਦੇ ਦੂੰਗਾ ਤੈਨੂੰ।
ਨਹੀਂ ਨਹੀਂ, ਡੱਡੂ ਡੁੱਡੂ ਤਾਂ ਨਾ ਪਾਇਓ ਜੀ ਦੁੱਧ 'ਚ।
ਅੱਛਾ,
ਹਮ।
ਹੋਰ ਫਿਰ? ਤੇ ਇੱਕ ਟਾਈਮ ਲੈ ਲੈਂਦੀ, ਦੋ ਟਾਈਮ ਲੈ ਲਿਆ ਕਰ ਦੁੱਧ ਮੈਥੋਂ।
ਹਮ, ਸਰ ਜਾਂਦਾ ਇੱਕ ਟਾਈਮ ਨਾਲ ਹੀ।
ਕਿੰਨਾ ਲੈਂਦੀ ਇੱਕ ਟਾਈਮ 'ਚ ਤੂੰ ਮੈਥੋਂ ਦੁੱਧ?
2 ਕਿੱਲੋ।
ਤੇ ਕਿੱਲੋ ਤੜਕੇ ਲੈ ਲਿਆ ਕਰ, ਕਿੱਲੋ ਹੱਥ ਨੂੰ ਤੈਨੂੰ ਸੱਜਰਾ ਲਿਆ ਕੇ ਦਿਆ ਕਰੂੰਗਾ ਮੈਂ, ਮੇਰੇ ਕੇ ਜਾਨੇ।
ਚਲੋ ਕਰ ਦਿਓ ਜੀ ਫਿਰ ਆਏ।
ਨਾਲੇ ਇਸ ਬਹਾਨੇ ਦੇਖ ਜਿਆ ਕਰੂੰਗਾ ਤੈਨੂੰ, ਆ ਕੇ ਮਿਲ ਜਿਆ ਕਰੂੰਗਾ। ਤੈਨੂੰ ਤਾਂ ਬਹਾਨਾ ਵੀ ਨਹੀਂ ਲਾਉਣਾ ਆਉਂਦਾ, ਤੂੰ ਇੰਨੀ ਕਿਉਂ ਮੂਰਖ ਪ੍ਰਾਣੀ ਹੈ ਤੂੰ, ਦੱਸ। ਹੂੰ।
ਬਹਾਨਾ ਬਹਾਨਾ ਕਰੀਏ ਕਿ ਕਿਹਦੇ ਸਿਰ ਤੇ? ਤੁਸੀਂ ਅੱਜ ਫੋਨ ਕਰਿਆ, ਠੀਕ ਹੈ, ਉਹ ਵੀ ਦੁੱਧ ਵਾਸਤੇ।
ਹੂੰ।
ਤੇ ਕਾਹਦੇ ਸਿਰ ਤੇ ਬਹਾਨਾ ਕਰਨਾ ਸੀ? ਤੁਸੀਂ ਕਹਿੰਦੇ ਕੁਛ ਫੇਰ ਹੀ ਮੈਂ ਅੱਗੋਂ ਬਹਾਨਾ ਲਾਉਂਦੀ।
ਬਹਾਨਾ ਤਾਂ ਲਾਉਣੀ, ਫਿਰ ਬਹਾਨਾ ਲਾਇਆ ਤਾਂ ਸਹੀ ਨਾ ਫਿਰ ਕਿਸੇ ਲੋਟ।
ਬਹਾਨਾ ਬਹਾਨਾ ਕੋਈ ਹੈ ਹੀ ਨਹੀਂ ਸੀ ਲਾਉਂਦੇ ਕਾਹਦਾ।
ਅੱਛਾ ਜੀ।
ਕੋਈ ਫਰੈਂਡਸ਼ਿਪ ਹੀ ਹੈ ਨਹੀਂ ਮੇਰੀ ਤਾਂ।
ਤਾਂ ਫਿਰ ਮੇਰੇ ਨਾਲ ਹੋ ਗਈ ਨਾ।
ਹਾਂ, ਤੁਹਾਡੇ ਨਾਲ ਹੋਈ ਆ, ਹੁਣ ਬਹਾਨੇ ਵੀ ਆਉਣ ਲੱਗ ਜਾਣਗੇ।
ਤੂੰ ਮੈਨੂੰ ਦੁੱਧ ਪਿਆ ਦਿਆ ਕਰੀਂ ਤੇ ਮੈਂ ਤੈਨੂੰ ਇਹੋ ਜਿਹਾ ਮੱਖਣ ਪਾਇਆ ਕਰੂੰਗਾ ਤੇਰੇ ਅੰਦਰ,
ਹੂੰ।
ਤੈਨੂੰ ਤਸੱਲੀਆਂ ਹੋ ਜਾਇਆ ਕਰਨੀਆਂ ਤੇਰੀਆਂ।
ਅੱਛਾ ਜੀ।
ਹੋਰ ਆਦੇ ਦੁੱਧ ਹੋਰ ਵੱਧ ਜਾਇਆ ਕਰਨਗੇ ਤੇਰੇ।
ਕੋਈ ਨੀ, ਅਜਮਾਵਾਂਗੇ।
ਹੂੰ।
ਅਜਮਾ ਲਾਂਗੇ।
ਅਜਮਾ ਲਈ ਫਿਰ ਤੂੰ ਆਖੇਂਗੀ, ਤੂੰ ਤਾਂ ਆਪਦੇ ਉਹਨੂੰ ਆਖੇਂਗੀ, ਘਰ ਵਾਲੇ ਨੂੰ ਆਖੇਂਗੀ, ਉਹ ਤਾਂ ਕੁਛ ਹੁੰਦਾ ਹੀ ਨਹੀਂ, ਅਸਲੀ ਤਾਂ ਦੁੱਧ ਹੀ ਹੈ। ਤੈਨੂੰ ਪਤਾ ਅਸੀਂ ਮਲਾਈ ਮਲੂਈ ਤਾਂ ਕੱਢ ਕੇ ਆਪ ਖਾਂਦੇ ਹਾਂ ਸਾਰੇ ਦੁੱਧ ਚੋਂ, ਸੁੰਦ ਦੂਜਾ ਦੁੱਧ ਹੀ ਪਾਉਂਦੇ ਹਾਂ ਅਸੀਂ।
ਹੂੰ। ਹੂੰ। ਅੱਛਾ।
ਹੁਣ ਮਲਾਈ ਅਸੀਂ ਆਪ ਖਾਂਦੇ ਹਾਂ, ਫਿਰ ਤੰਗ ਤਾਂ ਕਰੂਗਾ ਹੀ ਸਾਨੂੰ।
ਹੂੰ।
ਕਿ ਗਲਤ ਗੱਲ ਹੈ?
ਸਹੀ ਹੈ ਬਈ, ਸਹੀ ਹੈ।
ਲੱਤਾਂ ਚੱਕ ਚੱਕ ਕੇ ਚੱਲੂ ਕੰਮ ਫਿਰ ਅੱਜ।
ਹੂੰ।
ਹੂੰ।
ਹਾਂ ਤੇ ਕੋਈ ਨੀ, ਤੁਸੀਂ ਆ ਜਾਇਓ ਜੀ, ਸੁਬਾਹ ਸ਼ਾਮ ਦੁੱਧ ਪਾ ਜਾਇਆ ਕਰੋ, ਠੀਕ ਹੈ।
ਅੱਜ ਮੈਂ ਸ਼ਾਮ ਨੂੰ ਆਊਂਗਾ ਤੇ ਮਿਲਣ ਦੀ ਜਗ੍ਹਾ ਦੱਸ ਫਿਰ ਕਿੱਥੇ ਮਿਲਣਾ? ਬਾਹਰ ਬਾਹਰ ਦੇਖਾਂ ਕਿ ਖੇਤ 'ਚ ਦੇਖਾਂ ਮੇਰੇ ਵਾਲੇ 'ਚ?
ਬਾਹਰ ਦੇਖੋ ਜੀ ਕੋਈ।
ਹੂੰ। ਆ ਜਾਏਂਗੇ ਆਪੇ?
ਠੀਕ ਹੈ।
ਆ ਜਾਏਂਗੇ ਆਪੇ?
ਆ ਜਾਊਂਗੀ।
ਹਾਂ ਜੀ, ਆ ਜੀ, ਆ ਜੀ, ਚੰਗਾ ਫਿਰ।
ਚਲੋ ਠੀਕ ਹੈ ਫਿਰ ਹੈਂ।
ਹਾਂ ਠੀਕ ਹੈ ਫਿਰ, ਲਵ you ਫਿਰ, ਹੈਂ।
Love you too.
ਹੂੰ, ਓਕੇ।